ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Babbu Ghuman। ਆਪਾਂ ਇਸ ਟਾਈਮ ਹੈਗੇ ਆ ਜੀ ਸਾਫਰੀ ਘਾਟ ਦੇ ਵਿੱਚ। ਸਾਫਰੀ ਘਾਟ ਪੈਂਦਾ ਜੀ ਜਦੋਂ ਆਪਾਂ ਸੂਰਤ ਤੋਂ ਜਾਂਦੇ ਹਾਂ ਆਪਾਂ ਧੁਰੀਏ ਨੂੰ, ਨਾਸਿਕ ਨੂੰ, ਉਸ ਰੋਡ ਦੇ ਉੱਤੇ ਪੈਂਦਾ ਜੀ ਸਾਫਰੀ ਘਾਟ। ਸਵੇਰ ਸਵੇਰ ਦਾ ਟਾਈਮ ਹੈ ਜੀ, ਸਵੇਰੇ ਇਸ ਟਾਈਮ ਸੱਤ ਵੱਜ ਚੁੱਕੇ ਨੇ ਜੀ। ਬਹੁਤ ਵਧੀਆ ਦਿਨ ਦੀ ਸ਼ੁਰੂਆਤ ਹੈ ਤੇ ਦੇਖੋ ਜੀ ਘਾਟ ਦੇ ਨਜ਼ਾਰੇ। ਸਾਰੇ ਡਰਾਈਵਰ ਭਰਾਵਾਂ ਨੂੰ ਬੇਨਤੀ ਹੈ, ਸਾਫਰੀ ਘਾਟ ਹੈ ਇਹ। ਸਾਫਰੀ ਘਾਟ ਦੇ ਵਿੱਚ ਜਦੋਂ ਵੀ ਰਾਤ ਨੂੰ ਆਉਣਾ ਤੁਸੀਂ ਤਾਂ ਕੋਸ਼ਿਸ਼ ਕਰੋ ਵੀ ਤੁਸੀਂ ਨੌਂ ਵਜੇ ਤੋਂ ਪਹਿਲਾਂ ਪਹਿਲਾਂ ਘਾਟ ਪਾਰ ਕਰ ਜਾਓ, ਕਿਉਂਕਿ ਨੌਂ ਵਜੇ ਤੋਂ ਬਾਅਦ ਇਸ ਘਾਟ ਦੇ ਵਿੱਚ ਰਿਸਕ ਹੈ। ਰਿਸਕ ਕਈ ਪ੍ਰਕਾਰ ਦਾ, ਜਿਵੇਂ ਕਿ ਤੁਹਾਨੂੰ ਮੇਖਾਂ ਲਾ ਕੇ ਵੀ ਕਈ ਗੱਡੀਆਂ ਦੇ ਟਾਇਰ ਪੈਂਚਰ ਕੀਤੇ ਜਾਂਦੇ ਨੇ ਤੇ ਕਈ ਜਗ੍ਹਾ ਮੰਨ ਲਓ ਵੀ ਬੈਟਰੀ ਟਾਰਚ ਵੱਜਦੀ ਹੈ, ਕੋਈ ਲੇਡੀਜ਼ ਹੱਥ ਦਿੰਦੀ ਹੈ ਤਾਂ ਗੱਡੀ ਨਾ ਰੋਕੋ। ਤੁਹਾਨੂੰ ਕੋਈ ਵੀ ਲੇਡੀਜ਼ ਟਾਰਚ ਮਾਰਦੀ ਹੈ ਜਾਂ ਰੋਡ 'ਤੇ ਆ ਕੇ ਗੱਡੀ ਰੋਕਣ ਦਾ ਇਸ਼ਾਰਾ ਕਰਦੀ ਹੈ, ਬਿਲਕੁਲ ਗੱਡੀ ਨਾ ਰੋਕੋ। ਤੇ ਜਦੋਂ ਵੀ ਤੁਸੀਂ ਘਾਟ ਚੜ੍ਹਨਾ ਹੈ, ਮੇਨ ਚੀਜ਼ ਦਾ ਧਿਆਨ ਰੱਖੋ ਵੀ ਘਾਟ ਚੜ੍ਹਨ ਤੋਂ ਪਹਿਲਾਂ ਤੁਸੀਂ ਗੱਡੀ ਆਪਣੀ ਥੱਲੇ ਰੋਕ ਕੇ ਚੈੱਕ ਕਰੋ। ਤੁਹਾਡੇ ਕੋਲੇ ਪਾਣੀ ਹੋਣਾ ਬਹੁਤ ਜ਼ਰੂਰੀ ਆ। ਤਾਂ ਗੱਡੀ ਦਾ ਤੇਲ ਪਾਣੀ ਚੈੱਕ ਕਰੋ, ਟਾਇਰ ਚੈੱਕ ਕਰੋ। ਤੇ ਇੱਕ ਚੀਜ਼ ਹੋਰ ਜਿਹੜੀ ਮੇਨ ਆ ਵੀ ਘਾਟ ਦੇ ਵਿੱਚ ਕਦੇ ਵੀ ਫੁੱਟਪਾਥ ਦੇ ਨਾਲ ਗੱਡੀ ਨਾ ਲਾਓ। ਘੱਟ ਤੋਂ ਘੱਟ ਫੁੱਟਪਾਥ ਦੇ ਨਾਲੋਂ ਤੁਹਾਡਾ ਦੋ ਢਾਈ ਫੁੱਟ ਦਾ ਫਰਕ ਹੋਣਾ ਚਾਹੀਦਾ, ਕਿਉਂਕਿ ਜਦੋਂ ਘਾਟ ਦੇ ਵਿੱਚ ਆ ਕੇ ਕੋਈ ਵੀ ਕੱਟ ਮਾਰਦਾ ਤਾਂ ਆਪਣੇ ਕੋਲੇ ਸਪੇਸ ਰਹਿਣੀ ਚਾਹੀਦੀ ਹੈ। ਆਹ ਦੇਖੋ, ਤੁਹਾਨੂੰ ਮੈਂ ਚੀਜ਼ ਦਿਖਾਉਂਦਾ ਵਾਂ, ਇੱਕ ਥੱਲੇ ਕੋਈ ਗੱਡੀ ਗਿਰੀ ਹੋਈ ਹੈ ਬਹੁਤ ਪੁਰਾਣੀ, ਤਾਂ ਹਲੇ ਤੱਕ ਮੰਨ ਲਓ ਵੀ ਉਹ ਗੱਡੀ ਦਾ ਕੁਛ ਸਮਾਨ ਤਾਂ ਲੋਕ ਚੋਰੀ ਚਾਰੀ ਕਰਕੇ ਲੈ ਗਏ, ਪਰ ਕੁਛ ਪਾਰਟ ਹਜੇ ਵੀ ਘਾਟ ਦੇ ਵਿੱਚ ਪਏ ਨੇ। ਬਹੁਤ ਵਧੀਆ ਪਹਾੜੀ ਇਲਾਕਾ ਹੈ, ਬਹੁਤ ਮਤਲਬ ਵੀ ਠੰਡਾ ਇਲਾਕਾ ਹੈ, ਬਹੁਤ ਸ਼ਾਂਤੀ ਵਾਲਾ ਇਲਾਕਾ ਹੈ। ਮੰਦਿਰ ਹੈ ਥੱਲੇ ਬਜਰੰਗ ਬਲੀ ਹਨੂੰਮਾਨ ਜੀ ਦਾ। ਤੇ ਇਧਰੋਂ ਪਿੱਛੋਂ ਸੂਰਤ ਵੱਲੋਂ ਗੱਡੀਆਂ ਆ ਰਹੀਆਂ ਨੇ, ਜਿਹੜੀ ਕਿ ਗੱਡੀ ਦਹੀਂ ਵੇਲ ਨੂੰ ਜਾਂਦੀ ਹੈ, ਨਾਸਿਕ ਨੂੰ ਜਾਂਦੀ ਹੈ। ਤਾਂ ਸਵੇਰੇ ਸਵੇਰੇ ਆਪਾਂ ਵੀ ਚਲੋ ਕੋਸ਼ਿਸ਼ ਕੀਤੀ ਵੀ ਆਪਣੇ ਭੈਣ ਭਰਾਵਾਂ ਨਾਲ ਆਪਾਂ ਬਣਾਈ ਵੀਡੀਓ ਬਣਾ ਕੇ ਸ਼ੇਅਰ ਕਰੀਏ, ਹਨਾ। ਤਾਂ ਬਹੁਤ ਵਧੀਆ ਦਾ ਵੀ ਲੱਗਦਾ ਆਪਾਂ ਨੂੰ, ਤੁਹਾਨੂੰ ਜਿਵੇਂ ਜਾਣਕਾਰੀ ਦਿੰਦੇ ਆ। ਤੇ ਇੱਕ ਇੱਥੋਂ ਦਾ ਜਿਹੜਾ ਵਾਤਾਵਰਨ ਹੈ, ਬਹੁਤ ਹੀ ਵਧੀਆ ਵਾਤਾਵਰਨ ਹੈ, ਠੰਡਾ, ਅੱਜ ਕੱਲ੍ਹ ਠੰਡ ਦਾ ਮੌਸਮ ਹੈ। ਤਾਂ ਸਵੇਰੇ ਸਵੇਰੇ ਚਲੋ ਇੱਕ ਐਂ ਹੁੰਦਾ ਵੀ ਸੈਰ ਹੋ ਜਾਂਦੀ। ਉਹ ਦੇਖੋ, ਤੁਹਾਨੂੰ ਦਿਖਾ ਰਿਹਾ ਥੱਲੇ, ਉਹ ਦੇਖੋ ਕੋਈ ਪਾਰਟ ਥੱਲੇ ਮਤਲਬ ਵੀ ਹਜੇ ਵੀ ਗੱਡੀ ਦਾ ਗਿਰਿਆ ਹੋਇਆ। ਤਾਂ ਗੱਡੀਆਂ ਜਾ ਰਹੀਆਂ ਨੇ, ਹਾਰਨ ਮਾਰ ਕੇ ਅੰਗੂਠਾ ਖੜਾ ਕਰਕੇ ਜਾ ਰਹੇ ਨੇ ਆਪਾਂ ਨੂੰ। ਬਹੁਤ ਸਾਰੇ ਭਰਾ ਡਰਾਈਵਰ ਆਪਣੇ ਬਹੁਤ ਸਪੋਰਟ ਕਰਦੇ ਨੇ। ਕਿਸੇ ਵੀ ਡਰਾਈਵਰ ਨੂੰ ਦਿੱਕਤ ਪਰੇਸ਼ਾਨੀ ਨਾ ਹੋਵੇ, ਇਸ ਕਰਕੇ ਆਪਾਂ ਵੀਡੀਓ ਪਾਉਂਦੇ ਹਾਂ ਜੀ। ਵੀਡੀਓ ਜ਼ਰੂਰ ਦੇਖਿਆ ਕਰੋ ਤਾਂ ਜੋ ਤੁਹਾਨੂੰ ਵੀ ਪਤਾ ਲੱਗੇ ਦੁਨੀਆਦਾਰੀ ਦਾ, ਹਨਾ। ਇਹ ਸੀਕਰੀ ਘਾਟ ਹੈ, ਕਾਫੀ ਲੰਬਾ ਘਾਟ ਹੈ, ਹੈਗਾ ਕਰੀਬ ਅੱਠ ਦਸ ਕਿਲੋਮੀਟਰ ਦਾ। ਇੱਕ ਗੱਡੀ ਵੀ ਖਰਾਬ ਖੜੀ ਹੈ, ਤਾਂ ਉਹਦੇ ਕੋਲ ਵੀ ਆਪਾਂ ਜਾ ਕੇ ਦੇਖਾਂਗੇ। ਅੱਖਾਂ 'ਚ ਸੂਰਜ ਪੈ ਰਿਹਾ, ਸੂਰਜ ਪੈਣ ਕਰਕੇ ਵੀ ਥੋੜਾ ਕਲੈਰਿਟੀ ਨਹੀਂ ਦਿਖ ਰਹੀ ਹੈਗੀ।
ਤਾਂ ਉਹ ਦੇਖੋ ਸਾਹਮਣੇ ਤੁਹਾਨੂੰ ਦਿਖਾ ਰਿਹਾ ਨਾ ਵੀ ਉਹ ਥੱਲੇ ਕੁਝ ਗਿਰਿਆ ਹੋਇਆ। ਇਹ ਆਹ ਦੇਖੋ, ਇਹ ਕਿਸੇ ਗੱਡੀ ਦਾ ਕੋਈ ਪਾਰਟ ਹੈ, ਹਲੇ ਤੱਕ ਥੱਲੇ ਗਿਰਿਆ ਹੋਇਆ। ਪਹਾੜ ਦੇਖੋ ਕਿੰਨੇ ਸੋਹਣੇ ਨੇ, ਕਿੰਨਾ ਸੋਹਣਾ ਵਾਤਾਵਰਨ ਹੈ, ਕਿੰਨਾ ਸਾਫ਼ ਅਤੇ ਸ਼ੁੱਧ ਵਾਤਾਵਰਨ ਹੈ। ਉਹ ਪਿੱਛੇ ਗੱਡੀ ਇੱਕ ਖਰਾਬ ਖੜੀ ਆ। ਤਾਂ ਦੇਖੋ ਵੀ ਜਿਵੇਂ ਜਿਵੇਂ ਦਿਨ ਚੜ੍ਹਦਾ ਜਾਂਦਾ ਹੈ ਨਾ, ਉੱਦਾਂ ਦਾ ਟ੍ਰੈਫਿਕ ਵੱਧਦੀ ਜਾਂਦੀ ਹੈ। ਰਾਤ ਨੂੰ ਬਹੁਤ ਘੱਟ ਟ੍ਰੈਫਿਕ, ਬਹੁਤ ਘੱਟ ਗੱਡੀ ਆਉਂਦੀ ਹੈ ਘਾਟ ਦੇ ਵਿੱਚ। ਖਾਈ ਦੇਖੋ ਕਿੰਨੀ ਗਹਿਰੀ ਖਾਈ ਹੈ, ਬਹੁਤ ਗਹਿਰੀ ਖਾਈ ਹੈ, ਬਹੁਤ ਜਿਹੜੇ ਡੂੰਘਾ ਖਾਈਆਂ ਨੇ ਉਰੇ। ਜੇ ਕਈ ਵਾਰੀ ਮੰਨ ਲਓ ਵੀ ਕੋਈ ਭਰਾ ਹਨਾ ਵੀ ਗਲਤੀ ਨਾਲ ਕੋਈ ਬਾਥਰੂਮ ਵਗੈਰਾ ਜਾਣ ਵਾਸਤੇ ਗੱਡੀ ਰੋਕਦਾ, ਇੱਥੇ ਬਿਲਕੁਲ ਗੱਡੀ ਨਾ ਰੋਕੋ, ਇੱਥੇ ਬਹੁਤ ਰਿਸਕ ਹੈ ਜਿੰਨਾ ਕਹਿ ਦੋ। ਖਾਸ ਕਰਕੇ ਰਾਤ ਨੂੰ ਨੌ ਵਜੇ ਤੋਂ ਬਾਅਦ ਇਸ ਜਗ੍ਹਾ ਤੇ ਜਾਣਾ ਹੀ ਗਲਤ ਹੈ। ਤਾਂ ਵੈਸੇ ਵੀ ਆਪਾਂ ਸਾਰੇ ਡਰਾਈਵਰ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਰਾਤ ਨੂੰ ਕਿਤੇ ਵੀ ਤੁਹਾਨੂੰ ਕੋਈ ਰੋਕਦਾ, ਚਾਹੇ ਕੋਈ ਜੈਂਟਸ ਹੈ ਚਾਹੇ ਕੋਈ ਲੇਡੀਜ਼ ਹੈ, ਬਿਲਕੁਲ ਗੱਡੀ ਨਾ ਰੋਕਿਆ ਕਰੋ। ਕਿਉਂਕਿ ਇੱਥੇ ਬੱਸਾਂ ਵੀ ਆ, ਦੇਖੋ ਜਿਹੜੀ ਬੱਸ ਆ ਰਹੀ ਆ ਨਾ, ਇਹ ਇਸ ਟਾਈਮ ਸੂਰਤ ਤੋਂ ਧੂਲੀਏ ਨੂੰ ਜਾ ਰਹੀ ਹੈ। ਬੱਸ ਸਰਵਿਸ ਵੀ ਇੱਥੋਂ ਪੰਜ ਵਜੇ ਤੋਂ ਬਾਅਦ ਚੱਲਦੀ ਹੈ ਸਵੇਰੇ। ਬੱਸਾਂ ਵੀ ਨਹੀਂ ਮੇਰੇ ਖਿਆਲ 'ਚ ਰਾਤ ਨੂੰ ਚੱਲਦੀਆਂ ਹੈਗੀਆਂ, ਬਹੁਤ ਘੱਟ ਬੱਸਾਂ ਚੱਲਦੀਆਂ ਨੇ। ਆਹ ਗੱਡੀ ਜਿਵੇਂ ਖੜੀ ਹੈ, ਇਹ ਗੱਡੀ ਗਰਮ ਹੋ ਗਈ। ਜੇ ਹੁਣ ਮੰਨ ਲਓ ਵੀ ਗੱਡੀ ਵਾਲੇ ਨੇ ਪਾਣੀ ਵਗੈਰਾ ਪਿੱਛੇ ਚੈੱਕ ਕਰਿਆ ਹੁੰਦਾ ਨਾ, ਗੱਡੀ ਗਰਮ ਨਾ ਹੁੰਦੀ। ਗਰਮ ਹੋ ਗਈ, ਹੈੱਡ ਗਾਸਕਟ ਪਾਟ ਗਿਆ, ਤਾਂ ਹੁਣ ਇਹ ਵਿਚਾਰਾ ਰਾਤ ਦਾ ਇੱਥੇ ਹੀ ਖੜਾ ਹੈ। ਜਿਹੜੇ ਛੋਟੇ ਛੋਟੇ ਆਪਾਂ ਅਣਗਹਿਲੀਆਂ ਕਰਦੇ ਹਾਂ, ਉਹਦੇ ਕਰਕੇ ਬਾਅਦ 'ਚੋਂ ਆਪਾਂ ਨੂੰ ਦਿੱਕਤ ਪਰੇਸ਼ਾਨੀ ਆਉਂਦੀ ਹੈ। ਤਾਂ ਇਹ ਤੋਂ ਵਧੀਆ ਵੀ ਆਪਾਂ ਹਨਾ ਚੱਲਣ ਤੋਂ ਪਹਿਲਾਂ ਹੀ ਇਹਨਾਂ ਚੀਜ਼ਾਂ ਦਾ ਆਪਾਂ ਧਿਆਨ ਰੱਖੀਏ। ਆਪਾਂ ਨੂੰ ਪਾਣੀ ਹਰ ਟਾਈਮ ਗੱਡੀ ਦੇ ਵਿੱਚ ਦਸ ਲੀਟਰ ਪਾਣੀ ਘੱਟੋ ਘੱਟ ਰੱਖਣਾ ਚਾਹੀਦਾ। ਪਾਣੀ ਆਪਣੇ ਕੋਲ ਹੋਵੇ, ਇੱਕ ਗੁਟਕਾ ਹੋਵੇ ਵੀ ਜੇ ਕਿਤੇ ਬਾਈ ਚਾਂਸ ਗੱਡੀ ਬ੍ਰੇਕ ਡਾਊਨ ਹੁੰਦੀ ਹੈ ਤਾਂ ਆਪਾਂ ਗੁਟਕੇ ਨਾਲ ਗੱਡੀ ਰੋਕ ਸਕਦੇ ਆ। ਇਹਨਾਂ ਚੀਜ਼ਾਂ ਦਾ ਬਹੁਤ ਧਿਆਨ ਰੱਖਣ ਵਾਲੀ ਚੀਜ਼ ਹੈ, ਗੱਲਾਂ ਨੇ। ਤਾਂ ਘਾਟ ਦੇ ਵਿੱਚ ਕਦੇ ਵੀ ਗੱਡੀ ਚੜਾਉਣੀ ਹੈ, ਜਲਦਬਾਜ਼ੀ ਨਾ ਕਰੋ, ਬਿਲਕੁਲ ਹੌਲੀ ਹੌਲੀ ਸਲੋ ਆਰਾਮ ਨਾਲ ਗੱਡੀ ਚੜਾਓ, ਕੋਈ ਚੱਕਰ ਨਹੀਂ। ਦਸ ਮਿੰਟ ਫਾਲਤੂ ਲੱਗ ਜਾਣਗੇ, ਪੰਦਰਾਂ ਮਿੰਟ ਫਾਲਤੂ ਲੱਗ ਜਾਣਗੇ, ਆਪਣੀ ਜ਼ਿੰਦਗੀ ਤੋਂ ਉੱਪਰ ਕੁਛ ਨਹੀਂ ਹੈਗਾ। ਬਾਕੀ ਇਸ ਜਗ੍ਹਾ ਦਾ ਵਾਤਾਵਰਨ ਤੇ ਖੁਸ਼ਹਾਲੀ ਬਹੁਤ, ਮਤਲਬ ਵੀ ਸ਼ਾਂਤੀ ਹੈ, ਬਹੁਤ ਵਧੀਆ ਏਰੀਆ। ਹੋਰ ਵੀ ਆਪਾਂ ਗਾਂਹ ਨੂੰ ਵੀਡੀਓ ਅਲੱਗ-ਅਲੱਗ ਪਾਇਆ ਕਰਾਂਗੇ,
ਇਹ ਹੈਗਾ ਜੀ ਇਸ ਟਾਈਮ ਆਪਾਂ ਹੈਗੇ ਜੀ ਘਾਟ 'ਚ।
ਅਲੱਗ-ਅਲੱਗ ਜਗ੍ਹਾ ਤੋਂ ਤੁਹਾਨੂੰ ਵੀਡੀਓ ਦਿਖਾਇਆ ਕਰਾਂਗੇ, ਅਲੱਗ-ਅਲੱਗ ਲੋਕੇਸ਼ਨਾਂ ਤੁਹਾਨੂੰ ਦਿਖਾਵਾਂਗੇ ਪੂਰੇ ਹਿੰਦੁਸਤਾਨ ਦੀਆਂ।
ਦੇਖੋ ਕਿੰਨਾ ਡੂੰਘੀ ਖਾਈ ਆ, ਕਿੰਨਾ ਵਧੀਆ ਮਾਹੌਲ ਆ ਹਨਾ।
ਪਰ ਆਹ ਦੇਖੋ ਵੀ ਜਿਹੜੀ ਗੱਡੀ ਹੈ ਥੱਲੇ ਗਿਰੀ ਹੋਈ ਹੈ, ਪਤਾ ਨਹੀਂ ਕਿੰਨੇ ਸਾਲ ਪਹਿਲਾਂ ਦੀ ਗਿਰੀ ਹੋਈ ਹੈ, ਅੱਜ ਵੀ ਦੇਖ ਕੇ ਇਹਨੂੰ ਖੌਫ ਆਉਂਦਾ, ਡਰ ਲੱਗਦਾ।
ਤਾਂ ਇਧਰੋਂ ਜਿਵੇਂ ਗੱਡੀਆਂ ਚੜ੍ਹਦੀਆਂ ਨੇ ਰਾਤ ਨੂੰ ਤਾਂ ਗੱਡੀ ਇਸ ਘਾਟ 'ਤੇ ਚੜ੍ਹਦੀ ਨਹੀਂ ਹੈਗੀ। ਤਾਂ ਸਵੇਰੇ ਮੰਨ ਲਓ ਵੀ ਦਿਨ ਚੜ੍ਹੇ ਵੇਲੇ ਗੱਡੀ ਚੜ੍ਹਦੀ ਆ।
ਸਿਲੰਡਰਾਂ ਦੀ ਗੱਡੀ ਆ ਰਹੀ ਹੈ, ਹੱਥ ਖੜਾ ਕਰ ਰਿਹਾ ਜੀ, ਧੰਨਵਾਦ। ਬਹੁਤ ਲੋਕ ਲਾਈਕ ਕਰਦੇ ਨੇ, ਪਿਆਰ ਕਰਦੇ ਨੇ ਆਪਾਂ ਨੂੰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਰਾਤ ਨੂੰ ਇਸ ਘਾਟ ਦੇ ਵਿੱਚ ਆਉਣਾ ਥੋੜਾ ਦਿੱਕਤ ਪ੍ਰੋਬਲਮ ਹੈ।
ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ ਤੇ ਫੋਲੋ ਜਰੂਰ ਕਰਿਆ ਕਰੋ ਜੀ, ਦੱਬ ਕੇ ਸ਼ੇਅਰ ਕਰਿਆ ਕਰੋ।
ਦਿੱਕਤ ਪ੍ਰੋਬਲਮ ਕੀ ਹੈ ਵੀ ਰਾਤ ਨੂੰ ਮਤਲਬ ਵੀ ਸਹੀ ਨਹੀਂ ਹੈਗਾ, ਸੇਫ ਨਹੀਂ ਹੈਗਾ।
ਰਾਸਤਾ ਨੰਬਰ ਗੱਡੀ ਆ ਗਈ ਆਰ ਜੇ।
ਬਹੁਤ ਭਰਾ ਸਪੋਰਟ ਸਾਰੇ ਜਣੇ ਜ਼ਰੂਰ ਕਰਿਆ ਕਰੋ ਜੀ।
ਉਹ ਗੱਡੀ ਖਰਾਬ ਖੜੀ ਇੱਕ ਦੇਖੋ ਪਿੱਛੇ,
ਤੁਹਾਡਾ ਆਪਣਾ ਡਰਾਈਵਰਾਂ ਦਾ ਚੈਨਲ ਹੈ Babbu Ghuman ਚੈਨਲ।
ਕਿੰਨੀ ਡੂੰਘੀ ਖਾਈ ਆ ਜੀ। ਤੁਹਾਨੂੰ ਜ਼ੂਮ ਕਰਕੇ ਦਿਖਾਵਾਂ, ਰੁਕ ਜਾਓ।
ਸਾਰੇ ਭਰਾਵਾਂ ਨੂੰ ਮਹਾਰਾਜ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ, ਹਮੇਸ਼ਾ ਖੁਸ਼ ਰੱਖੇ ਜੀ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ ਜੀ। Thank you, ਧੰਨਵਾਦ।